ਨੌਜਵਾਨ ਨੇ ਪਿਛਲੇ ਦਿਨਾਂ ਵਿੱਚ ਡਿਪੋਰਟ ਹੋ ਕੇ ਵਾਪਸ ਪੁੱਜੇ ਨੇ, ਉਸ ਨੂੰ ਦੇਖਦੇ ਹੋਏ ਹੁਣ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਨੇ ਸਖਤੀ ਕੀਤੀ ਹੈ, ਜਿਸ ਦੇ ਚੱਲਦਿਆਂ Bathinda ਪੁਲਿਸ ਵੱਲੋਂ ਵੱਖ-ਵੱਖ ਸੈਂਟਰਾਂ ਦੀ ਹੈ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਇਮੀਗ੍ਰੇਸ਼ਨ ਸੈਂਟਰਾਂ ਦੀ ਹੈ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਡਾਕੂਮੈਂਟ ਨੇ ਪੂਰੇ ਚੈੱਕ ਕੀਤੇ ਜਾ ਰਹੇ ਨੇ ਕਿ ਸਹੀ ਤਰੀਕੇ ਨਾਲ ਆ ਜਿਹੜੇ ਇੱਥੇ ਭੇਜੇ ਜਾ ਰਹੇ ਨੇ ਜਾਂ ਗਲਤ ਤਰੀਕੇ ਨਾਲ ਕੋਈ ਕੰਮ ਕੀਤਾ ਜਾ ਰਿਹਾ। ਉਸ ਨੂੰ ਦੇਖਦੇ ਹੋਏ ਪ੍ਰੋਪਰ ਹੈ ਜਿਹੜੇ ਸਾਰੇ ਡਾਕੂਮੈਂਟ ਆ ਜਿਹੜੇ ਪੁਲਿਸ ਅਧਿਕਾਰੀਆਂ ਵੱਲੋਂ ਚੈੱਕ ਕੀਤੇ ਜਾ ਰਹੇ ਨੇ। ਖੁਦ ਪੁਲਿਸ ਹੈ ਕਰੀਬ Bathinda 'ਚ 250 ਦੇ ਕਰੀਬ ਜਿਹੜੇ ਇਮੀਗ੍ਰੇਸ਼ਨ ਸੈਂਟਰ ਜਿਹੜੇ ਚੱਲਦੇ ਨੇ, ਉਹਨਾਂ ਦੀ ਚੈਕਿੰਗ ਆ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਸਾਡੇ ਨਾਲ ਥਾਣਾ ਮੁਖੀ ਮੌਜੂਦ ਨੇ, ਗੱਲਬਾਤ ਕਰਦੇ ਆ ਰਵਿੰਦਰ ਸਿੰਘ ਸਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਸਖਤੀ ਹੈ ਜਿਹੜੀ ਹੁਣ ਕੀਤੀ ਜਾ ਰਹੀ ਹੈ? ਜਿਵੇਂ ਪਿਛਲੇ ਦਿਨਾਂ 'ਚ ਹੀ ਕਾਫੀ ਬੱਚੇ ਡਿਪੋਰਟ ਹੋ ਕੇ ਆਏ ਨੇ ਤੇ ਇਮੀਗ੍ਰੇਸ਼ਨ ਵਾਲਾਂ ਵੱਲੋਂ ਕਿਤੇ ਨਾ ਕਿਤੇ ਗਲਤ ਤਰੀਕੇ ਨਾਲ ਜਿਹੜੇ ਬੱਚੇ ਭੇਜੇ ਜਾ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਇਹ ਅਸੀਂ ਸਿਵਲ ਲਾਈਨ ਥਾਣੇ ਦੇ ਜਿਹੜੇ ਅੰਡਰ ਪੈਂਦੇ ਨੇ ਇਮੀਗ੍ਰੇਸ਼ਨ ਸੈਂਟਰ, ਕੋਚਿੰਗ ਸੈਂਟਰ ਜੋ ਵੀ ਹੈਗੇ ਨੇ, ਅਸੀਂ ਪ੍ਰੋਪਰ ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਕਰ ਰਹੇ ਹਾਂ, ਕਿੰਨੇ ਰਜਿਸਟਰਡ ਟਰੈਵਲ ਏਜੰਟ ਨੇ ਅਤੇ ਜੋ ਵੀ ਅਨਰਜਿਸਟਰਡ ਜਾਂ ਉਹਨਾਂ ਦਾ ਕੋਈ ਵੀ ਜਿਹੜੇ ਰੈਲੇਵੈਂਟ ਜਾਂ ਰਿਕੁਆਇਰਡ ਡਾਕੂਮੈਂਟਸ ਹੈਗੇ ਜਾਂ ਕੰਡੀਸ਼ਨਸ ਨੂੰ ਪੂਰੇ ਨਹੀਂ ਕਰਦੇ, ਤਾਂ ਉਹਨਾਂ 'ਤੇ ਅਸੀਂ ਬਣਦੀ ਕਾਰਵਾਈ ਕਰਾਂਗੇ ਸਾਰੇ 'ਤੇ।
ਕਿਸ ਤਰ੍ਹਾਂ ਕੀ ਕੀ ਡਾਕੂਮੈਂਟ ਚੈੱਕ ਕੀਤੇ ਜਾ ਰਹੇ ਨੇ ਇਹਨਾਂ ਕੋਲੇ? ਹੁਣ ਤੱਕ ਤੁਸੀਂ ਕਿੰਨੇ ਚੈੱਕ ਕਰ ਲਏ, ਡੇਲੀ ਕਿੰਨੇ ਚੈੱਕ ਕਰ ਰਹੇ ਹੋ?
ਅਸੀਂ 15 ਤੋਂ 20 ਕਰ ਚੁੱਕੇ ਹਾਂ ਅਤੇ ਸਾਡਾ ਟਾਰਗੇਟ ਅਸੀਂ 3-4 ਦਿਨਾਂ ਦੇ ਵਿੱਚ ਸਾਰਾ ਇਹ ਕਵਰ ਕਰਕੇ ਅਤੇ ਮਤਲਬ ਇਹਨਾਂ ਦੀ ਸਾਰਿਆਂ ਦੀ ਪ੍ਰੋਪਰ ਡਾਕੂਮੈਂਟ ਵੈਰੀਫਿਕੇਸ਼ਨ ਕਰ ਲਵਾਂਗੇ। ਹਾਂਜੀ।
ਕਿਸ ਤਰ੍ਹਾਂ ਦੀਆਂ ਹਦਾਇਤਾਂ ਨੇ ਪੰਜਾਬ ਸਰਕਾਰ ਵੱਲੋਂ, ਕਿਉਂਕਿ ਪਿਛਲੇ ਦਿਨਾਂ 'ਚ ਟਰੈਵਲ ਏਜੰਟਾਂ ਦੇ ਮਾਮਲੇ ਕਾਫੀ ਸਾਹਮਣੇ ਆਏ ਨੇ, ਜੋ ਗਲਤ ਤਰੀਕੇ ਨਾਲ ਵਿਦੇਸ਼ਾਂ ਬੱਚਿਆਂ ਨੂੰ ਭੇਜ ਰਹੇ ਨੇ, ਉਹਨਾਂ ਤੋਂ ਠੱਗੀ ਦਾ ਸ਼ਿਕਾਰ ਵੀ ਹੋ ਰਹੇ ਨੇ ਬੱਚੇ?
ਇਹ ਆਪਣੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੈਡਮ ਅਮਨੀਤ ਕੌਂਡਲ ਜੀ ਵੱਲੋਂ ਇਹ ਮਤਲਬ ਹਦਾਇਤ ਕੀਤੀ ਗਈ ਹੈ, ਸਰਕਾਰ ਵੱਲੋਂ ਵੀ ਹਦਾਇਤ ਹੈ ਵੀ ਇਕੱਲਾ ਇਕੱਲਾ ਜਿਹੜਾ ਹੈਗਾ ਕੋਚਿੰਗ ਸੈਂਟਰ, ਇਮੀਗ੍ਰੇਸ਼ਨ ਸੈਂਟਰ, ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ, ਜਿਹੜੇ ਅਨਰਜਿਸਟਰਡ ਨੇ ਜਾਂ ਸਭ ਤੋਂ ਮੇਨ ਚੀਜ਼ ਹੁੰਦੀ ਹੈ ਲਾਇਸੈਂਸ, ਉਹ ਲਾਇਸੈਂਸ ਮਿਲ ਜਾਂਦਾ, ਇੱਕ ਵਾਰੀ ਐਕਸਪਾਇਰ ਹੋ ਜਾਂਦਾ ਤਾਂ ਰਿਨਿਊ ਨਹੀਂ ਕਰਵਾਉਂਦੇ ਜਾਂ ਇੱਕ ਲਾਇਸੈਂਸ 'ਤੇ ਨਿਊਮਰਸ ਬ੍ਰਾਂਚਿਸ ਖੋਲ੍ਹ ਲੈਂਦੇ ਨੇ। ਤਾਂ ਉਸ ਕਰਕੇ ਅਸੀਂ ਪ੍ਰੋਪਰ ਜਿਹੜੀ ਹੈਗੀ ਆ ਜੋ ਡਾਕੂਮੈਂਟ ਵੈਰੀਫਿਕੇਸ਼ਨ ਕਰ ਰਹੇ ਹਾਂ, GST number ਵਗੈਰਾ ਜੋ ਕੁਝ ਵੀ ਹੈਗਾ ਉਹ ਦੇਖ ਰਹੇ ਹਾਂ। ਜਿਨ੍ਹਾਂ ਦਾ ਵੀ ਕੋਈ ਕਮੀ ਪੇਸ਼ੀ ਹੋਈ, ਅਸੀਂ ਬਣਦੀ ਕਾਰਵਾਈ ਕਰ
ਹੁਣ ਤੱਕ ਕਿੰਨੇ ਚੈੱਕ ਕੀਤੇ, ਜਿਵੇਂ ਉਹਨਾਂ 'ਚ ਕੋਈ ਪਾਇਆ ਕਿ ਗਲਤ ਹੈ ਜਾਂ ਲਾਇਸੈਂਸ ਨਹੀਂ ਹੈਗਾ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਕੋਈ? ਇਸ ਤੋਂ ਪਹਿਲਾਂ ਵੀ ਕੋਈ ਕਾਰਵਾਈ ਕੀਤੀ ਹੈ ਜੀ?
ਨਹੀਂ, ਜਿਨ੍ਹਾਂ ਕੋਲੇ ਕੋਈ ਇੱਕ ਅੱਧਾ ਜਾਂ ਕੋਈ ਦੋ ਚਾਰ ਡਾਕੂਮੈਂਟ ਘੱਟ ਹੈ ਤਾਂ ਉਹ ਕਹਿ ਰਹੇ ਵੀ ਮੈਂ ਇੱਥੇ ਮੌਜੂਦ ਨਹੀਂ ਹਾਂ, ਮੈਂ ਸ਼ਾਮ ਤੱਕ ਜਾਂ 2 ਘੰਟੇ ਦਾ ਟਾਈਮ ਮੰਗਿਆ ਉਹਨਾਂ ਨੇ ਵੀ ਅਸੀਂ ਪ੍ਰੋਵਾਈਡ ਕਰਵਾ ਦਿੰਦੇ, ਅਤੇ ਜੇ ਕਰਵਾਤੇ ਤਾਂ ਠੀਕ ਹੈ, ਨਹੀਂ ਫਿਰ ਅਸੀਂ ਬਣਦੀ ਕਾਰਵਾਈ ਕਰਾਂਗੇ।
ਬਿਲਕੁਲ, ਤੁਸੀਂ ਇਹ ਸਨ ਐਸਐਚਓ ਰਵਿੰਦਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਲਗਾਤਾਰ ਚੈਕਿੰਗ ਆ ਜਿਹੜੀ ਕੀਤੀ ਜਾ ਰਹੀ ਹੈਗੀ ਆ। ਇਮੀਗ੍ਰੇਸ਼ਨ ਵਾਲੇ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਭਾਜੀ, ਤੁਹਾਡਾ ਇਮੀਗ੍ਰੇਸ਼ਨ ਸੈਂਟਰ ਹੈਗਾ, ਕਿਵੇਂ ਦੇਖਦੇ ਹੋ ਅੱਜ ਪੁਲਿਸ ਚੈਕਿੰਗ ਕਰ ਰਹੀ ਹੈ? ਕਿਉਂਕਿ ਪਿਛਲੇ ਦਿਨਾਂ 'ਚ ਕਾਫੀ ਮਾਮਲੇ ਆਏ, ਬੱਚਿਆਂ ਨੂੰ ਵੀ ਸ਼ਿਕਾਰ ਬਣਾਇਆ ਗਿਆ, ਬੱਚਿਆਂ ਤੋਂ ਫੀਸਾਂ ਮੋਟੀਆਂ ਲਈ ਜਾਂਦੀਆਂ ਪਰ ਉਹਨੂੰ ਗਲਤ ਤਰੀਕੇ ਨਾਲ ਭੇਜਿਆ ਜਾਂਦਾ। ਤੁਸੀਂ ਕਿਵੇਂ ਦੇਖਦੇ ਹੋ ਚੈਕਿੰਗ ਕੀਤੀ ਜਾ ਰਹੀ ਹੈਗੀ?
ਦੇਖੋ, ਚੈਕਿੰਗ ਆ ਜੀ ਇੱਕ ਵਧੀਆ ਇੱਕ ਇਹਨਾਂ ਨੇ ਤੋਰਿਆ ਹਨਾ, ਜੋ ਵੀ ਚੀਜ਼ ਆ, ਜੇ ਕੋਈ ਏਜੰਟ ਫਰਾਡ ਕਰਦਾ ਜਾਂ ਕੋਈ ਵੀ ਚੀਜ਼ ਆ, ਉਹ ਚੀਜ਼ ਨੂੰ ਦੇਖਣਾ ਜ਼ਰੂਰੀ ਆ। ਸੋ ਇਹਨਾਂ ਨੇ ਡਾਕੂਮੈਂਟ ਦਿੱਤੇ ਨੇ ਆਪਾਂ ਨੂੰ, ਜਿਵੇਂ ਲਾਇਸੈਂਸ ਵਗੈਰਾ ਹੋ ਗਿਆ। ਚਲੋ ਸਾਡੀ ਮੋਹਾਲੀ ਸੀ ਨਾ ਬ੍ਰਾਂਚ, ਉੱਥੇ ਵਾਲਾ ਸਾਡੇ ਕੋਲ ਹੈਗਾ। ਅਸੀਂ ਜਿਹੜੇ ਟੋਟਲ ਡਾਕੂਮੈਂਟ ਨੇ ਉਹ ਪੂਰੇ ਕਰਕੇ ਕੰਪਲੀਟ ਇਹਨਾਂ ਨੂੰ ਦੇ ਦਾਂਗੇ।
ਸੋ ਵੈਸੇ ਇਹ ਚੰਗੀ ਗੱਲ ਆ ਜੀ, ਇੱਕ ਜੇ ਆਪਾਂ ਕਹੀਏ ਤਾਂ ਏਜੰਟਾਂ ਨੂੰ ਵੀ ਇੱਕ ਸੁਚੇਤ ਰਹਿਣ ਦੀ ਗੱਲ ਆ ਨਾ, ਜੇ ਕੋਈ ਦੋ ਨੰਬਰ ਦਾ ਕੰਮ ਕਰਦਾ ਜਾਂ ਕੋਈ ਵੀ ਚੀਜ਼ ਆ, ਸੋ ਇੱਕ ਨੰਬਰ ਦਾ ਹੋਵੇ, ਪਲੱਸ ਜੇ ਵੱਧ ਪੈਸੇ ਲੈਂਦਾ ਜਾਂ ਕੋਈ ਵੀ ਚੀਜ਼ ਆ ਨਾ, ਸੋ ਇਹ ਚੀਜ਼ ਦੇ ਵਿੱਚ ਬਹੁਤ ਫਰਕ ਆਊਗਾ ਜੀ।
ਇਹਦਾ ਫਰਕ ਪਵੇਗਾ ਜਿਵੇਂ ਨੌਜਵਾਨਾਂ ਨੂੰ ਸ਼ਿਕਾਰ ਬਣਾਇਆ ਜਾਂਦਾ ਜਾਂ ਗਲਤ ਤਰੀਕੇ ਨਾਲ ਭੇਜਿਆ ਜਾਂਦਾ ਜਾਂ ਉਹਨਾਂ ਤੋਂ ਉਹਨੂੰ ਗੁੰਮਰਾਹ ਕੀਤਾ ਜਾਂਦਾ ਹੈ।
ਦੇਖੋ ਜੀ, ਨੌਜਵਾਨ ਨੇ ਹੁਣ ਹਰ ਇੱਕ ਨੂੰ ਇਹ ਆ ਵੀ ਬਾਹਰ ਜਾਣਾ ਨਾ, ਜਿਹਦਾ ਕੋਈ ਸਟੂਡੈਂਟ ਇਦਾਂ ਦਾ ਜਿਹਨੂੰ ਪਤਾ ਵੀ ਬਾਹਰ ਜਾ ਕੇ ਕੰਮ ਕਰਨਾ, ਸੈਟਲ ਹੋਣਾ, ਉਹ ਅਲੱਗ ਚੀਜ਼ ਆ। ਸੋ ਇੱਥੇ ਬਹੁਤ ਏਜੰਟ ਨੇ ਵੀ ਜਿਹੜੇ ਵੱਧ ਪੈਸੇ ਲੈ ਰਹੇ ਆ ਇਹ ਚੀਜ਼ ਦੇ, ਸੋ ਇਹ ਚੀਜ਼ ਟੋਟਲੀ ਖਤਮ ਹੋ ਚੁੱਕੀ ਜੀ। ਕੋਈ ਬਿਨਾਂ ਲਾਇਸੈਂਸ ਤੋਂ ਆਪਣਾ ਚਲਾ ਰਿਹਾ, ਸੋ ਇਹ ਚੀਜ਼ ਦੇ ਵਿੱਚ ਬਹੁਤ ਫਰਕ ਪਊਗਾ ਜੀ। ਸੋ ਇਹ ਸਖਤੀ ਹੋਣੀ ਚਾਹੀਦੀ ਹੈ ਜੀ, ਕਿਉਂਕਿ ਜਿਹੜੇ ਚੰਗੇ ਏਜੰਟ ਨੇ ਜਾਂ ਵਧੀਆ ਕੰਮ ਆ, ਕਿਉਂਕਿ ਉਹਨਾਂ ਨੂੰ ਵੀ ਇਹ ਚੀਜ਼ ਦਾ ਇਫੈਕਟ ਆ।
ਤੁਹਾਨੂੰ ਲੱਗਦਾ ਸਖਤੀ ਹੋਰ ਹੋਣੀ ਚਾਹੀਦੀ ਹੈ?
ਸੋ ਸਖਤੀ ਹੋਣੀ ਜ਼ਰੂਰੀ ਹੈ ਜੀ ਹਰ ਕੰਮ ਦੇ ਵਿੱਚ। ਸੋ ਇਹ ਚੰਗਾ ਜੀ ਇਹਨਾਂ ਨੇ ਜਿਹੜਾ ਕਰਿਆ। ਹਾਂ।
ਬਿਲਕੁਲ, ਇਹ ਸਨ ਇਮੀਗ੍ਰੇਸ਼ਨ ਵਾਲੇ ਜਿਨ੍ਹਾਂ ਨੇ ਕਿਹਾ ਕਿ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਜਿਹੜੇ ਕਦਮ ਚੁੱਕੇ ਜਾ ਰਹੇ ਨੇ ਚੰਗੇ ਨੇ, ਕਿਉਂਕਿ ਕੁਝ ਲੋਕ ਗਲਤ ਨੇ ਜਿਹੜੇ ਇਸ ਫੀਲਡ ਵਿੱਚ ਆਏ ਨੇ ਤੇ ਉਹ ਜਿੱਥੇ ਬੱਚਿਆਂ ਨੂੰ ਆਪਦਾ ਸ਼ਿਕਾਰ ਬਣਾਉਂਦੇ ਨੇ, ਉਹ ਉੱਥੇ ਹੀ ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਗੁੰਮਰਾਹ ਕਰਦੇ ਹੋਏ ਨਜ਼ਰ ਆਉਂਦੇ ਨੇ। ਮਨੀਸ਼ ਗਰਗ, PTC news, Bathinda.